ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਵੀਰ ਨੇ ਤਿੰਨ ਕੱਟੀਆਂ ਸੇਲ ਕਰਨੀਆਂ, ਬਹੁਤ ਹੀ ਚੰਗੀ ਕੁਆਲਿਟੀ ਵਾਲੀਆਂ ਕੱਟੀਆਂ। ਇੱਕ ਨੀਲੀ ਰਾਵੀ ਦੀ ਗੱਬਣ ਝੋਟੀ ਆ, ਇੱਕ ਤੋਕੜ ਮੱਝ ਆ ਜੀ ਤੇ ਇੱਕ ਜਰਸੀ ਗਾਂ ਵਾ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਿਸਕ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਬਾਬੇ ਨਾਨਕ ਦੀ ਮਿਹਰ ਹੈ ਵੀਰ ਜੀ।
ਠੀਕ ਹੈ ਜੀ, ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੀ, 97809 11798 ਵੀਰ ਜੀ।
ਠੀਕ ਹੈ ਜੀ, ਤੇ ਅੱਜ ਕਿੰਨੇ ਪਸ਼ੂ ਆ?
ਆਪਣੇ ਕੋਲ ਵੀਰ ਜੀ ਕਾਟੂ ਮਾਲ ਚੋਂ ਤਿੰਨ ਮੰਡੀ ਚੋਂ ਲਿਆਂਦੀਆਂ ਵੀਰ ਜੀ, ਵੱਲੇ ਮੰਡੀ 'ਚ ਆਪਾਂ ਕੱਟੀਆਂ ਲਿਆਂਦੀਆਂ ਤਿੰਨ।
ਕੱਟੀਆਂ ਤਿੰਨ?
ਚਾਰ ਲਿਆਂਦੀਆਂ ਵੀਰ ਜੀ, ਇੱਕ ਆਪਣੇ ਪਿੰਡ ਵੀ ਕੋਈ ਭਾਈ ਪੈਰ ਲੈ ਗਿਆ ਆਪਣਾ।
ਠੀਕ ਆ।
ਹਾਂਜੀ।
ਤੇ ਬਾਕੀ ਇੱਕ ਗਾਂ ਵਾ, ਹਨਾ?
ਹਾਂਜੀ, ਇੱਕ ਗਾਂ ਜੀ, ਇੱਕ ਗੱਭਣ ਝੋਟੀ ਜੇ ਤੇ ਇੱਕ ਉਹ ਵੱਡੀ ਮੱਝ ਹੈ ਵੀਰ ਜੀ।
ਵੱਡੀ ਮੱਝ।
ਹਾਂਜੀ, ਉਹ ਡੇਅਰੀਆਂ ਲਿਆਂਦੀ ਜੀ।
ਠੀਕ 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 ਹੈ।
ਹਾਂਜੀ।
ਤੇ ਸ਼ੁਰੂਆਤ ਮੱਝ ਤੋਂ ਕਰ ਦਈਏ, ਕਿੱਥੋਂ ਕਰੀਏ?
ਕੋਈ ਨਹੀਂ ਵੀਰ ਜੀ, ਗਾਂ ਵਿਖਾ ਦਿਓ ਭਾਵੇਂ ਪਹਿਲੇ ਨੰਬਰ ਤੇ।
ਗਾਂ ਦਿਖਾ ਦਈਏ, ਕੱਟੀਆਂ ਮਗਰੋਂ ਦਿਖਾਵਾਂਗੇ ਆਪਾਂ।
ਕੱਟੀਆਂ ਮਗਰੋਂ, ਹਾਂ, ਮੱਝਾਂ।
ਕੱਟੀਆਂ ਬਾਰੇ ਬਾਕੀ ਜਾਣਕਾਰੀ ਦੱਸਾਂਗੇ ਸਾਰੀ, ਪ੍ਰੋਪਰ ਡਿਟੇਲ ਦਵਾਂਗੇ, ਹਨਾ?
ਦਵਾਂਗੇ ਆਪਾਂ ਕੱਲੀ ਕੱਲੀ ਬਾਰੇ।
ਹਾਂ, ਤੇ ਇਹਦੇ ਕੋਲ ਕਿੰਨਾ ਦੁੱਧ ਹੈ ਜੀ?
ਇਹਦੇ ਕੋਲ ਵੀਰ ਜੀ ਇਸ ਵੇਲੇ 11 ਕਿਲੋ ਦੁੱਧ ਹੋਊਗਾ ਵੀਰ ਜੀ।
ਠੀਕ ਹੈ, ਜਰਸੀ।
ਦੋ ਟਾਈਮ ਚੋਵੇ, ਕੋਈ ਚਾਰ ਟਾਈਮ ਚੋਵੇ ਵੀਰ ਜੀ।
ਵੱਛੀ ਮਗਰ ਹੈ ਜੀ ਇਹਦੇ?
ਵੀਰ ਜੀ ਵੱਛੀ ਮਗਰ ਜਾਓ, ਪੱਠੇ ਖਾਣ ਡਈ ਏ, ਕੋਈ ਡੇਢ ਦੀ ਲਾ ਲੇ, ਕੋਈ ਦੋਵਾਂ ਦੀ ਲਾ ਲੇ, ਕੋਈ ਭਾਵੇਂ ਮਹੀਨੇ ਦੀ ਲਾ ਲੇ।
ਤੂੜੀ ਖਾਈ ਜਾਂਦੀ ਵਿਚਾਰੀ।
ਆਪਣੀ ਸਮਝ ਕਰੇ। ਨਹੀਂ, ਤੂੜੀ ਨਹੀਂ ਖਾਣ ਡਈ, ਵੰਡ ਖਾਣ ਡਈ ਆ।
ਅੱਛਾ, ਵੰਡ ਪਾਇਆ ਤੂੜੀ 'ਚ?
ਵੰਡ ਪਾਇਆ, ਫੁੱਲ ਪਾਇਆ, ਖੁੱਲ੍ਹਾ ਵੰਡ ਪਿਆ, ਮੈਨੂੰ ਵਿਖਾ ਕੈਮਰਾ ਮਾਰ ਕੇ।
ਠੀਕ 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 ਹੈ।
ਐਵੇਂ ਥੋੜ੍ਹੀ ਰੱਜੀਆਂ ਏ।
ਤੋਰ ਲਾ ਵੀਰੇ ਇਹਨੂੰ।
ਲਓ ਵੀਰ ਜੀ, ਲਓ। ਇਹ ਕੰਮ ਮੈਂ ਭਰਾ ਥਣ ਥੁਣ ਵਿਖਾ ਦੇ ਗਾਂ ਦੇ, ਐ ਥਣ ਬਹੁਤ ਸੋਹਣੇ ਗਾਂ ਦੇ।
ਥਣ ਵੇਖੋ ਜੀ, ਸਪੈਸ਼ਲ ਥਣ ਲੱਗਾ।
ਪਰਾਂ ਰਾਤ ਪੁੱਤ।
ਕੱਲਾ ਕੱਲਾ ਥਣ ਲੱਗਾ ਜੀ। ਕੋਈ ਨਹੀਂ, ਤੋਰ ਲਾ ਵੀਰ, ਤੋਰ ਕੇ ਦਿਖਾ ਦਿੰਨੇ ਇੱਕ ਵਾਰ ਬਾਹਰ ਕੱਢ ਕੇ। ਆ ਵੇਖੋ ਜੀ, ਚੈੱਕ ਕਰੋ, ਜਰਸੀ ਆ, ਸੋਹਣੀ ਆ ਜੀ। ਦੁੱਧ ਕਿੰਨਾ ਦੱਸਿਆ ਇਹਦੇ ਕੋਲ?
ਦੁੱਧ ਜੀ 11 ਕਿਲੋ, ਦੋ ਟਾਈਮ ਚੋਵੇ ਜਿਹੜਾ ਮਰਜ਼ੀ ਕਰਾ ਜੀ।
ਠੀਕ ਹੈ ਜੀ, 11 ਕਿਲੋ ਦੁੱਧ।
ਹਾਂਜੀ ਹਾਂਜੀ ਜੀ। 10 ਕਿਲੋ ਦੇ ਆਪਾਂ ਚਵਾ ਕੇ ਦੇਵਾਂਗੇ, ਜੇ ਕੋਈ ਆਪਣੇ ਘਰੇ ਚੋਊਗਾ ਤੇ 10 11 ਕਿਲੋ ਚਵਾਵਾਂਗੇ ਆਪਾਂ।
ਠੀਕ ਆ।
ਆ ਪੁੱਤ।
ਕਰੋ ਚੈੱਕ। ਬਾਕੀ ਥਣ ਦੀ ਕੁਆਲਿਟੀ ਚੰਗੀ ਆ, ਸੋਹਣੀ ਆ ਜੀ।
ਬਾਕੀ ਵੀਰ ਜੀ ਨੇ ਹੁਣ ਮੌਸਮ ਬਹਾਰ ਜਿਹੜੀ ਚੱਲਣੀ ਨਾ, ਇਹਨਾਂ ਗਾਵਾਂ ਦੀ ਚੱਲਣੀ ਆ।
ਹਾਂਜੀ ਹਾਂਜੀ।
ਹੁਣ HF ਨੇ ਇਹਨਾਂ ਦੇ ਆਪਣੇ ਮੁਕਾਬਲੇ ਨਾਲ ਥੋੜ੍ਹਾ ਘਟ ਜਾਣਾ ਵਾ।
ਉਹ ਆਪਣੀ ਜਗ੍ਹਾ ਵਾ, ਇਹ ਆਪਣੀ ਜਗ੍ਹਾ ਵਾ।
ਪਤਾ ਕੀ ਆ, ਜਿਹੜਾ ਇਹਨਾਂ ਦਾ ਦੁੱਧ ਹੈ ਨਾ ਜਿਹੜਾ, ਇਹ ਘਰ ਘੁਰ ਪੀਣ ਲਈ ਸਹੀ ਆ। ਤੇ ਉਹਨਾਂ ਦਾ ਜਿਹੜਾ ਦੁੱਧ ਹੈ ਨਾ, ਜਿਹੜਾ ਹੁਣ ਵੇਰਕੇ ਦੇ ਬੜਾ ਜਿਹੜਾ ਜਾਅਲੀ ਦੁੱਧ ਬਣ ਡਿਆ, ਵੇਰਕੇ ਬੂਹ ਤੇ ਜਿਹੜਾ ਦੁੱਧ ਸਾਰਾ ਨਾ, ਇਹਨਾਂ ਦਾ ਸਾਰਾ ਦੁੱਧ ਜਾਵੇ। ਹਾਂਜੀ। ਤੇ ਆਪਣੀਆਂ ਬਿਮਾਰੀਆਂ ਅੱਧੀਆਂ ਕੱਟੀਆਂ ਜਾਣ ਵੀਰ ਜੀ।
ਜੀ ਜੀ ਜੀ।
ਆ ਦੁੱਧ ਵੇਖੋ ਵੀਰ ਜੀ, ਉਹਨਾਂ ਡੰਗਰ ਕੋਈ ਸਾਂਭਦਾ ਨਹੀਂ ਆ। ਹਾਂਜੀ। ਹੁਣ ਵੱਲੇ ਮੰਡੀਓਂ ਲਿਆਈਦੇ ਵੀਰ ਮਾਲ, ਚਲੋ ਮਾਲਕ ਗੁਰੂ ਰਾਮਦਾਸ ਕਿਰਪਾ ਰੱਖੇ, ਵੱਲੇ ਮੰਡੀਓਂ ਮਾਲ ਲਿਆਈਦਾ ਵੀਰ ਜੀ।
ਘੱਟ ਤੋਂ ਘੱਟ 2,500-3,000 ਹਰ ਫੇਰੇ ਤੀਜੇ ਦਿਨ ਮੰਡੀ ਲੱਗਣ ਡਈ ਆ, 2,500-3,000 ਡੰਗਰ ਆਉਂਦਾ ਸੀ।
ਠੀਕ ਹੈ।
ਤੇ ਬਾਕੀ ਮੇਰਾ ਭਰਾ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਗਾਂ ਨੂੰ, ਇਦਾਂ ਹੀ ਕੋਈ ਚੋ ਲੇ ਜਦੋਂ ਮਰਜ਼ੀ, ਭੈਣ ਚੋ ਲੇ, ਭਰਾ ਚੋ ਲੇ ਕੋਈ। ਬਾਕੀ ਬਹੁਤ ਸੋਹਣੀ, ਕੋਈ ਥਣ ਪਸਮਾਲਾ ਚਾਟਾ, ਕੋਈ ਲਾਮਾ ਨਹੀਂ ਜੀ।
ਲੈ ਜਾਓ।
ਬਾਕੀ ਆਪਣੀ ਦੋ ਥਾਂ ਤਸੱਲੀ ਨਾਲ ਖੜੇ ਮੇਰਾ ਭਰਾ ਜੀ।
ਕਰੋ ਚੈੱਕ ਜੀ। 11 ਕਿਲੋ ਦੁੱਧ ਹੁਣ ਹਾਜ਼ਰ ਹੈ ਇਹਦੇ ਕੋਲ, ਮਗਰ ਇਹਦੇ ਵੱਛੀ ਆ ਜੀ। ਰੱਸੀ ਪਾਓ ਨਾ ਪਾਓ ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ ਵੀਰ ਜੀ ਭਿੰਡਰ ਸਾਹਿਬ।
ਤੇ ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਭਿੰਡਰ ਸਾਹਿਬ ਯਾਰ ਵੀ ਹਿਸਾਬ ਨਾਲ ਨਾ ਮੁੱਲ 40 ਕਰ ਲਈਏ, 45 ਕਰ ਲਈਏ।
ਹੋ ਜੂ ਮਾਣ ਥੋੜਾ ਬਹੁਤਾ?
ਕੋਈ ਨਹੀਂ ਭਿੰਡਰ ਸਾਹਿਬ, ਕੋਈ ਭੈਣ ਜਿਹੜਾ ਚੋਣ ਆਊਗਾ, ਹਾਂਜੀ, ਉਹਨੂੰ ਆਪਾਂ 1000 ਖੰਡ ਹੋਰ ਮਾਣ ਕਰਾਂਗੇ।
ਠੀਕ ਹੈ।
ਜਿਹੜਾ ਆਨਲਾਈਨ ਮੰਗਾਊਗਾ ਉਹਦੇ ਲਈ ਕੋਈ ਮਾਣ ਤਾਣ ਨਹੀਂ, ਉਹਨੂੰ ਬਸ ਛੋੜ ਹੋਊਗੀ ਜੀ।
ਠੀਕ ਹੈ।
ਜਿਹੜਾ ਚੋਣ ਆਊ ਉਹਨੂੰ 1000 ਰੁਪਏ ਛੱਡਾਂਗੇ ਜੀ।
ਠੀਕ ਹੈ, ਆਵੇ ਇੱਥੇ ਆ ਕੇ ਚੋਵੇ।
ਜਿਹੜਾ ਚੋ ਕੇ ਖੜੂ ਨਾ ਇੱਥੋਂ, ਉਹਨੂੰ 1000 ਛੱਡਾਂਗੇ।
ਆਪਾਂ ਵੀ ਹਰ ਵੀਡੀਓ 'ਚ ਇਹੀ ਕਹਿੰਦੇ ਆ ਵੀ ਘਰ ਜਾ ਕੇ ਚੋ ਕੇ ਵੇਖੋ ਜੀ।
ਹਾਂ ਵੀਰ ਜੀ, ਜਿਹੜੀ ਮੈਂ ਗੱਲ ਕਰਨਾ, ਜਿਹੜਾ ਚੋਣ ਆਊ ਇੱਥੇ ਉਹਨੂੰ 1000 ਛੱਡੂੰਗਾ। ਹਾਂਜੀ। ਉਹਦੇ ਲਈ 37,000 ਦੀ, ਜਿਹੜਾ ਆਖੂ ਮੈਨੂੰ ਲਾ ਦੇ ਕਰਾ ਦੇ, ਉਹਦੇ ਲਈ ਫਿਰ 36,000 ਦੀ ਜੀ।
ਠੀਕ ਹੈ ਜੀ।
ਉਹ 100 ਰੁਪਏ ਛੋੜੂਗਾ ਤੁਹਾਨੂੰ।
ਠੀਕ ਆ।
ਹਾਂਜੀ।
ਆ ਕੇ ਚੋਵੇ ਹਨਾ, ਉਹਦਾ ਤੇ ਵੱਛੀ ਮਗਰ ਆ।
ਆਪਣੇ ਚੋ ਕੇ ਤਸੱਲੀ ਕਰੇ ਵੀਰ। ਉਹ ਵੱਛੀ ਜੇ ਮਗਰ ਮੇਰਾ ਭਰਾ ਵੱਛੀ। ਤੇ ਹੁਣ ਵੀਰ ਜੀ ਆਹ ਕੱਟੀ ਵਿਖਾ ਦਈਏ ਕਰਾਂ।
ਮੈਂ ਕਹਿੰਦਾ ਮੱਝ ਦਿਖਾ ਦਈਏ ਪਹਿਲਾਂ ਵੱਡੀ।
ਵੀਰ ਜੀ ਮੱਝ ਵਿਖਾ, ਜਿੱਦਾਂ ਤੁਸੀਂ ਖੁਸ਼ ਜੇ ਵੀਰ ਜੀ।
ਜੀ, ਇਹਨੂੰ ਹੀ ਖੋਲ ਲਾ ਪਹਿਲਾਂ।
ਇਹਨੂੰ ਵਿਖਾ ਦਈਏ।
ਨੀਲੀ ਰਾਵੀ ਗੱਭਣ ਦਿਖਾ ਦੇ ਪਹਿਲਾਂ।
ਇਹ ਗੱਭਣ ਦੀ ਝੋਟੀ।
ਠੀਕ ਆ। ਕਿੰਨੇ ਚਿਰ ਦੀ ਗੱਭਣ ਹੈ ਜੀ ਇਹ?
ਇਹ ਵੀ ਜੀ ਅੱਠਵਾਂ ਮਹੀਨਾ ਜਾਣ ਡਿਆ ਇਹਨੂੰ।
ਅੱਛਾ ਜੀ।
ਅੱਠਵਾਂ ਹੋ ਗਿਆ, ਪਤਾ ਨਹੀਂ ਡਾਕਟਰਾਂ ਦਾ ਵੀ 8 ਮਹੀਨੇ ਦੇ ਲਾਗੇ ਬੰਨੇ ਆ।
ਠੀਕ ਆ।
ਸੱਤਾਂ ਤੋਂ ਬਾਹਰ ਅੱਠਾਂ ਦੀ ਆ।
ਠੀਕ ਆ।
ਕੋਈ ਅੱਠਾਂ ਦੀ ਕਰਕੇ ਲਵੇ ਵੀਰ, ਕੋਈ ਸਾਢੇ ਸੱਤਾਂ ਦੀ ਲਵੇ ਯਾਰ, 15 ਦਿਨ ਘੱਟ ਲਾ ਮੇਰਾ ਵੀਰ, ਕੋਈ ਗੱਲ ਨਹੀਂ।
ਲਓ ਜੀ।
15। ਆ ਪੁੱਤ।
ਚੈੱਕ ਕਰਾ ਲੇ ਕਿ ਆਪਣੇ ਡਾਕਟਰ ਕੋਲ।
ਆਪਣੀ ਤਸੱਲੀ ਕਰਕੇ ਖੜੇ ਵੀਰ ਜੀ।
ਬਾਕੀ ਕੱਦ ਕੋਈ ਬਹੁਤਾ ਵੱਡਾ ਨਹੀਂਗਾ।
ਕੱਦ ਵੀਰ ਜਰਸੀ ਗਾਂ ਐਡਾ ਨਿੱਕਾ ਜੀ।
ਹਾਂਜੀ, ਹੈ ਨੀਲੀ ਰਾਵੀ ਦੀ ਪਿਓਰ ਆ ਜੀ। ਥਣ ਸੋਹਣੇ ਲੱਗੇ ਆ। ਹੁਣ ਦੁੱਧ ਨਹੀਂ ਨਾ ਦਿੰਦੀ?
ਨਹੀਂ ਨਹੀਂ ਵੀਰ, ਦੁੱਧ ਡਰਾਈ ਆ।
ਠੀਕ ਆ।
ਦੁੱਧ ਨਹੀਂ ਦਿੰਦੀ, ਬਾਕੀ ਐ ਸਾਫ ਆ ਝੋਟੀ ਜਿੰਨੀ ਸਾਰੀ ਸਾਫ ਆ।
ਠੀਕ ਆ।
ਚਲੋ ਬਾਕੀ ਵੀਰ ਜੀ ਆਪਣੀ ਹਰ ਇੱਕ ਨੇ ਸਮਝਣ ਲੈਣੀ ਆ। ਤੇ ਨਿੱਕੀ ਜਿਹੀ ਝੋਟੀ ਜੇ, ਕੋਈ ਵੱਡੀ ਵੱਡੀ ਨਹੀਂ ਹੈਗੀ।
ਹਾਂਜੀ।
ਠੀਕ ਆ, ਪੱਧਰੇ ਕੱਦ ਦੀ ਜੇ।
ਜੀ।
ਤੇ ਜਿਹਨੇ ਮਤਲਬ ਇੱਕ ਤਾਂ ਡੰਗਰ ਰੱਖਣਾ ਨਾ, ਟੋਕਰੀ ਪੱਠੇ ਪਾਈ ਚਾਹ ਵਧੀਆ ਅਰਮਾਨ ਨਾਲੇ ਮੱਝ, ਮੱਝ ਦੀ ਮੱਝ।
ਬਿਲਕੁਲ।
ਨਾਲ ਟੋਕਰੀ ਪੱਠੇ ਨਾਲੇ ਭਾਅ ਵੀ ਨਿੱਕਾ ਜਾਣਾ ਦਾ।
ਹਾਂਜੀ, ਫੇਸ ਐਨੂੰ ਘੁਮਾਈ ਮਾੜਾ ਜਿਹਾ, ਵਿਖਾ
ਮੇਰਾ ਭਰਾ ਜਿੰਨੀ ਮਰਜ਼ੀ ਘੁਮਾ ਕੇ ਜਿਹੜੀ ਨਾ ਨੀਲੀ ਦੀ ਵੀਰ ਜੀ।
ਆਹ ਵੇਖੋ ਜੀ। ਸੋਹਣੀ ਸੋਹਣੀ ਹੈ ਜੀ, ਸੋਹਣੀ ਹੈ, ਨਿਸ਼ਾਨੀਆਂ ਸਾਰੀਆਂ ਹੈਗੀਆਂ ਵਾ। ਲੈ ਜਾਓ ਵੀਰ ਜੀ।
ਸੋਹਣੀ ਆ ਵੀਰ ਜੀ, ਜਿੰਨੀ ਗੱਲ
ਬਾਕੀ ਥਣ ਵੀ ਸੋਹਣਾ ਵਾ, ਆਪ ਵੀ ਸੋਹਣੀ ਆ, ਚੰਗੀ ਆ। ਸੂਆ ਦੂਜਾ ਪਹਿਲਾ ਕਿ ਦੂਜਾ?
ਦੂਜੇ ਸੂਣਾ ਵੀਰੇ ਨੇ, ਦੂਜੇ ਸੂਣਾ।
ਦੂਜੇ ਸੂਣਾ ਨਾ, ਇੱਕ ਸੂਆ ਦਿੱਤਾ ਇਹਨੇ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਵੀਰ ਜੀ ਦਾ 55 ਕਰ ਲਈਏ, 52 ਕਰ ਲਈਏ, ਇਹ ਦੋ ਘੱਟ 50 ਦੀ ਦੇਣੀ ਵੀਰ ਜੀ ਆਪਾਂ।
48,000 ਦੀ।
48,000 ਦੀ।
ਮੌਕੇ ਤੇ ਮਾਣ ਤਾਣ ਹੋ
ਬਾਕੀ ਭੈਣ ਭਰਾ ਕੋਈ ਫੋਨ ਕਰੂਗਾ, ਜੱਜਮੈਂਟ ਕਰੇ, ਵੀਰ ਜੀ, ਬਾਕੀ ਵੱਡੀ ਨਹੀਂ ਹੈਗੀ, ਆਪਾਂ ਵਾਰ-ਵਾਰ ਕਹਿਣ ਡਏ।
ਨਹੀਂ, ਵੱਡੀ ਨਹੀਂ ਗੀ।
ਵੱਡੀ ਨਹੀਂ ਹੈਗੀ, ਨਿੱਕਟੀਆਂ ਵਾਂਗੂ ਹੀ ਨਿੱਕੀ ਜੀ ਜਰਸੀ ਗਾਂ ਜਿਹੜਾ ਨਿੱਕੀ ਜਿਹੜਾ ਕੱਦ ਜੇ।
ਹਾਂਜੀ, ਹਾਂਜੀ, ਹਾਂਜੀ।
ਜਿਹੜੀ ਸ਼੍ਰੀਨਗਰ ਵਾਲੀ ਜਰਸੀ ਗਾਂ ਹੁੰਦੀ ਨਾ, ਉਹ ਜਿਹੜਾ ਕੱਦ ਜੇ।
ਜੀ, ਜੀ, ਜੀ।
ਪੱਧਰੀ ਜੀ ਕੱਟੀ ਆ।
ਬਿਲਕੁਲ।
ਤੇ ਬਾਕੀ ਜੇ ਕੋਈ ਭੈਣ ਭਰਾ ਸਾਂਭ ਲੂ ਤੇ ਰੁਪਈਏ 4 ਕਮਾ ਦੂਗੀ ਉਹਨੂੰ।
ਇਹੋ ਹੀ ਇਹਨੂੰ ਚੰਗੀ ਖੁਰਾਕ ਪਾਤੀ ਤੇ ਇੱਥੇ ਮਾਸ ਚੜ ਗਿਆ, ਦੁੱਗਣੀ ਹੋ ਜਾਣਾ ਇਹਨੇ।
ਦੁੱਗਣੀ ਹੋਣਾ ਵੀਰ ਜੀ। ਤੇ ਬਾਕੀ ਮੇਰਾ ਭਰਾ ਇਹ 48,000 ਦੇਵਾਂਗੇ ਤੇ ਮਾਣ ਤਾਣ ਕਰ ਦਾਂਗੇ ਭੈਣ ਭਰਾ ਦਾ।
ਠੀਕ ਹੈ, ਵੱਡੀ ਮੱਝ ਵੀ
8 ਮਹੀਨਿਆਂ ਦੇ ਲਾਗੇ ਬੰਨੇ ਗੱਭਣ, 7.5 ਦੀ ਹੋਏ।
ਚੈੱਕ ਕਰਾ ਖੜੇ।
ਆਪਣੀ ਚੈੱਕ ਕਰਾ ਖੜੇ, ਮੇਰਾ ਬਾਈ ਗਰੰਟੀ ਕੋਈ ਨਹੀਂ।
ਹਾਂਜੀ।
ਆਪਣੀ 7.5 ਮਹੀਨੇ ਚੈੱਕ ਕਰਾ ਖੜੇ ਵੀਰ।
ਵੱਡੀ ਮੱਝ ਵੀ ਕੱਢ ਲਿਆ ਵੀਰ।
ਲਓ ਜੀ, ਲਓ।
ਉਹ ਤੋਕੜ ਆ?
ਉਹ ਤੋਕੜ ਆ ਜੀ, ਤੋਕੜ ਆ।
ਠੀਕ ਆ। ਦੁੱਧ ਕਿੰਨਾ ਕੁ ਵਾ?
ਦੁੱਧ ਵੀ ਜੀ ਆਹ ਵੇਲੇ 8 ਕਿਲੋ ਹੋਊਗਾ ਤੇ।
ਠੀਕ ਆ। 8 ਕਿਲੋ ਦੁੱਧ ਪੱਕਾ।
ਹਾਂਜੀ, ਹਾਂਜੀ, ਦੋ ਟਾਈਮ ਆਪਣੀ ਚੋ ਕੇ ਖੜੇ ਕੋਈ।
ਠੀਕ ਆ।
ਆ ਪੁੱਤ।
ਆ ਜਾ। ਕੱਦ ਪੂਰਾ ਵੱਡਾ, ਛੋਟੀ ਨਹੀਂ ਗੀ ਮੱਝ।
ਊਠ ਜਿੱਡਾ ਤੇ।
ਹੈ ਤੋਕੜ ਆ।
ਤੋਕੜ, ਤੋਕੜ ਵੀਰ ਜੀ।
ਸੂਈ ਦਾ ਪਤਾ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਕਿ ਨਹੀਂ?
ਆਪਾਂ ਵੀ ਡੇਅਰੀਆਂ ਲਈ, ਆਪਾਂ ਨੂੰ ਨਹੀਂ ਪਤਾ ਸੂਈ ਦਾ ਕਦੋਂ ਦੀ।
ਠੀਕ ਆ, ਬਾਕੀ ਥਣ ਥੁਣ ਸੋਹਣੇ ਲੱਗੇ ਆ।
ਥਣ ਤੇ ਵੀਰ ਐਂ ਕਰ ਬੇਲ ਦਾ ਬੋਲ ਦਾ ਬੱਚਾ ਤੇ।
ਹਾਂਜੀ, ਹਾਂਜੀ, ਹਾਂਜੀ। ਬੇਲ ਵੀ ਕਾਫੀ ਲੰਮੀ ਆ, ਕੱਦ ਵੀ ਵੱਡਾ। ਸੂਆ ਵੀਰ ਜੀ ਪਤਾ ਕਿੰਨਵਾਂ ਹੋਊ?
ਸੂਆ ਹੋਊ ਤੀਜਾ ਚੌਥਾ ਵੀਰ ਜੀ ਦਾ।
ਠੀਕ ਆ, ਆਪਣੀ ਸਮਝ ਕਰੇ ਅਗਲਾ, ਹਨਾ।
ਬਾਕੀ ਵੀਰ ਜੀ ਆਖੀ ਦੇਣਾ ਹਰ ਕਿਸੇ ਨੇ ਹਰਿਆਣੇ ਦੀ ਆ, ਪਰ ਹਰਿਆਣੇ ਦੀਆਂ ਮਾਵਾਂ ਇਹੋ ਜਿਹੀਆਂ ਹੁੰਦੀਆਂ।
ਜੀ, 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 ਜੀ।
ਬਾਕੀ ਚਲੋ ਆਪਾਂ ਨਹੀਂ ਕਹਿੰਦੇ ਵੀਰ, ਆਪਾਂ ਕਿਹੜੀ ਹਰਿਆਣੇ ਚੋਂ ਲਈ ਆ।
ਬਿਲਕੁਲ।
ਆਪਾਂ ਇੱਥੋਂ ਡੇਅਰੀ ਲੈਂਦੀ ਆ।
ਠੀਕ ਆ।
ਮੇਰਾ ਭਰਾ ਵੇਖ ਕਿੱਡੀ ਵੱਡੀ ਆ।
ਕੱਦ ਪੂਰਾ ਵੱਡਾ, ਸੋਹਣੀ ਸੁਨੱਖੀ ਆ, ਥਣ ਚੰਗਾ ਸੋਹਣਾ ਲੱਗਾ ਜੀ। ਜੀ, ਜੀ, ਜੀ। ਬੱਚਾ ਵੀ ਹੈਗਾ ਇਹਦਾ ਨਾਲ ਕਿ ਨਹੀਂ?
ਬੱਚਾ ਨਹੀਂ ਵੀਰ ਇਹਦਾ ਹੈਗਾ, ਇਹ ਇਦਾਂ ਹੀ ਵੀਰ। ਹਾਂ। ਆਹ ਦੁਬਾਰਾ ਤੋਰ ਕੇ ਵਿਖਾ, ਫੁੱਲ ਵੱਡੀ ਵੇਲਾ ਮੇਰਾ ਭਰਾ।
ਮੈਂ ਕਿਹਾ ਕੱਟੀਆਂ ਵੱਜੀਆਂ ਕੀ ਤਾਂ ਇੱਕ ਅੱਧੀ ਇਹਦੀ ਹੋਵੇ। ਹਾਂ।
ਕੱਟੀਆਂ ਨਾਲ ਹੀ ਆਪਾਂ ਮੰਡੀ ਲੈਂਦੀਆਂ ਜੋ।
ਠੀਕ ਆ।
ਐ ਫੁੱਲ ਵੱਡੀ ਨਾ।
ਵੱਡੀ, ਵੱਡੀ, ਵੱਡੀ।
ਬਰਾਬਰ ਤੇ ਆ ਨਾ।
ਹਾਂਜੀ, ਹਾਂਜੀ, ਹਾਂਜੀ।
ਵੱਡੀ ਨੂੰ ਵੀ ਵੱਡੀ ਕਵਾਂਗੇ, ਨਿੱਕੀ ਨੂੰ ਵੀ ਨਿੱਕੀ ਕਵਾਂਗੇ।
ਹਾਂਜੀ।
ਐ ਪੁੱਤ। ਉਹ ਕੱਟੀਆਂ ਵਾਲਾ ਆਖਦੀ ਇਹ ਭਾਵੇਂ ਇਹਦੇ ਨਾਲ ਤੁਰੀਆਂ ਜਾਂਦੀਆਂ, ਕੱਟੀਆਂ ਆਖਦੀ ਭਾਵੇਂ ਇਹਦੀਆਂ ਹੀ ਆ।
ਹਾਂਜੀ, ਹਾਂਜੀ।
ਪਰ ਨਹੀਂ, ਆਪਾਂ ਗਲਤ ਕੰਮ ਨਹੀਂ ਕਰਨਾ, ਕੱਟੀਆਂ ਮੰਡੀ ਲੈਂਦੀਆਂ ਆਪਾਂ।
ਠੀਕ ਆ। ਵੇਖੋ ਜੀ, ਤੇ ਦੁੱਧ 8 ਕਿਲੋ ਹੁਣ ਹੈਗਾ ਪੱਕਾ, ਹੈਂ?
ਤੇ ਦੋ ਟਾਈਮ ਚੋਵੇ ਕੋਈ।
ਠੀਕ ਆ, ਥਣਾਂ ਦੀ ਵਾਧ ਘਾਟ ਨਹੀਂ ਹੈਗੀ ਕੋਈ?
ਕੋਈ ਧਾਰ ਨਾ ਧਾਰ ਆਊ ਜੀ।
ਮਿਲਦੀ ਕਿੱਦਾਂ, ਪਹਾੜੇ ਤੇ ਹੀ?
ਮਿਲਦੀ ਪਹਾੜੇ ਤੇ ਵੀਰ ਜੀ ਇਹਦੇ।
ਠੀਕ ਆ।
ਇਹ ਡੇਅਰੀਆਂ ਜੋ ਆਈ ਇੱਕ ਦਿਨ ਖਰਾਬ ਕਰ ਸਕਦੀ ਵੀਰ ਨੂੰ।
ਠੀਕ ਆ।
ਆਪਾਂ ਨਹੀਂ ਘੁੰਮੀਆਂ ਫੜਨੀ, ਘੁੰਮੀਆਂ ਮੂੰਹ ਨਾ ਮਾਰਿਆ।
ਤੇ ਕਿੰਨਾ ਕਰਨਾ ਵੀਰ ਜੀ ਮੁੱਲ ਇਹਦਾ?
ਮੁੱਲ ਵੀਰ ਜੀ ਚਲੋ ਜੇ ਕਿਤੇ ਮੱਝ ਟਾਈਮ ਤੇ ਨਹੀਂ ਨਾ ਕਿਤੇ, ਤੇ ਭਾਵੇਂ ਮੱਝ 1.5 ਲੱਖ ਹੀ ਵੇਚ ਲੈਂਦੇ।
ਹਾਂਜੀ।
ਹੁਣ ਵੀਰ ਜੀ ਦੇ ਦਾਂਗੇ ਆਪਾਂ ਇਹ 70,000 ਦੇ ਦਈਏ।
ਛੋੜ ਕਿੰਨੀ ਕਰ ਦੇਗਾ?
ਜਿੰਨੀ ਦਰਬਾਰੇ ਵੀਰ ਕਰਾ ਦੇ, ਕਰਾ ਦਾਂਗੇ।
5000 ਦੀ ਕਰ ਦੇ।
ਨਹੀਂ ਵੀਰ ਜੀ, ਕਰ ਦਾਂਗੇ, ਤੁਹਾਡਾ ਆਖਿਆ ਬੋਲ ਸਿਰ ਤੇ ਆ। ਮੇਰਾ ਭਰਾ ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ।
ਹਾਂਜੀ।
ਕੋਈ ਚਾਰ ਟਾਈਮ ਚੋਵੇ।
ਹਾਂਜੀ।
ਮੇਰੇ ਕਿੱਲੇ ਦੀ ਗਰੰਟੀ ਹੈ ਵੀਰ ਜੀ।
ਠੀਕ ਆ।
ਕਿਸੇ ਦੇ ਘਰ ਦਾ ਮੇਰਾ ਗਰੰਟੀ ਨਹੀਂ, ਕੋਈ ਉਲਾਂਭਾ ਨਹੀਂ ਕੋਈ। ਤੇ ਵੀਰ ਜੀ ਪਤਾ ਕੀ ਆ, ਇਹ ਕੱਲ੍ਹ ਆਈ ਡੇਅਰੀਆਂ ਚੋਂ। ਹਾਂਜੀ। ਇਹ ਇੱਕ ਦਿਨ ਖਰਾਬ ਵੀ ਕਰ ਸਕਦੀ ਹੈ ਵੀਰ ਜੀ।
ਠੀਕ ਆ।
ਮਿਲ ਪਏ ਆਪਣੇ ਘਰੇ ਆਣ ਕੇ ਟੇਕ ਕੇ ਮਿਲ ਪਈ ਆ।
ਛੋੜ ਕਰੋਗੇ 65,000 ਚੋਂ ਕਿ ਨਹੀਂ?
ਕੋਈ ਨਹੀਂ ਭਿੰਡਰ ਸਾਹਿਬ, ਜੇ ਤੁਸੀਂ ਕਹੋਗੇ ਤੇ ਕਰਾ ਦਾਂਗੇ, ਕੋਈ ਗੱਲ ਨਹੀਂ।
ਕਰ ਦਿਓ ਖੁੱਲ੍ਹੀ।
ਕੋਈ ਨਹੀਂ, ਕਰ ਦਾਂਗੇ ਭਿੰਡਰ ਸਾਹਿਬ।
ਫੋਨ ਲਾਵੇ ਜਿਹਨੂੰ ਪਸੰਦ ਹੋਵੇ।
ਫੋਨ ਲਾਏ, ਮੱਝ ਦੀ ਜੱਜਮੈਂਟ ਕਰਕੇ ਲਾਵੇ ਵੀਰ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਕੋਈ ਨਹੀਂ, ਕਰ ਦਾਂਗੇ ਭਿੰਡਰ ਸਾਹਿਬ।
ਤੇ ਹੁਣ ਕੱਟੀ ਕੱਲੀ ਕੱਲੀ ਦਿਖਾਈਏ ਕਿ ਇਕੱਠੀਆਂ ਦਿਖਾ ਦਈਏ?
ਨਹੀਂ ਭਿੰਡਰ ਸਾਹਿਬ, ਕੱਲੀ ਕੱਲੀ ਵਿਖਾਈਏ।
ਆ ਛੋਟੀ ਬਾਰੇ ਦੱਸੋ ਜੀ।
ਇਹ ਵੀਰ ਜੀ ਦੇਖੋ, ਪਹਿਲਾਂ ਭੈਣ ਭਰਾਵਾਂ ਹੱਥ ਜੋੜ ਕੇ ਬੇਨਤੀ ਆ, ਜਿਹਨੇ ਆਪਣੇ ਕੱਟੀਆਂ ਫੋਨ ਲਾਉਣਾ, ਕੱਟੀਆਂ ਦਾ ਫੋਨ ਭੈਣ ਭਰਾ ਮੈਨੂੰ ਲਾਵੇ ਉਹ ਜਿਹਨੇ ਘਰੇ ਰੱਖਣੀਆਂ ਕੱਟੀਆਂ। ਇਹ ਲਿਆਂਦੀਆਂ ਵੀਰ ਜੀ, ਬੱਲੇ ਮੰਡੀ 'ਚ ਲਿਆਂਦੀਆਂ ਕੱਟੀਆਂ, ਪਤਾ ਨਹੀਂ।
ਠੀਕ ਆ।
ਚਾਰ ਲਿਆਂਦੀਆਂ ਸੀ, ਇੱਕ ਆਪਣੇ ਪਿੰਡ ਹੀ ਲੈ ਗਿਆ ਵੀਰ ਕੋਈ।
ਜੀ, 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 ਜੀ।
ਤੇ ਮੇਰਾ ਭਰਾ ਫੋਨ ਉਹ ਲਾਵੇ ਤੇ ਜਿਹਨੇ ਘਰੇ ਰੱਖਣੀਆਂ। ਇਹ ਨਹੀਂ ਵੀ ਮੇਰੇ ਕੋਲ ਤੋੜ ਭੰਨ ਕੇ ਲੈ ਜੇ ਤੇ ਜਾ ਕੇ ਬੱਲੇ ਦੇ ਦੇ।
ਇੱਕ ਚੀਜ਼ ਇਹ ਆ ਕਿ ਹੁਣ ਮੰਨ ਕੇ ਚੱਲੋ ਕਿ ਡੰਗਰਾਂ ਦਾ, ਪਸ਼ੂਆਂ ਦਾ ਕੰਮ ਲੋਕੀ ਛੱਡਦੇ ਜਾਂਦੇ ਆ, ਹਨਾ?
ਬਿਲਕੁਲ ਛੱਡਤਾ ਵੀਰ ਜੀ।
ਜਿੰਨਾ ਛੱਡਤਾ, ਪਸ਼ੂਆਂ ਦਾ ਕੰਮ ਛੱਡਣ ਦੇ ਨਾਲ ਜਿਹੜੇ ਰੀਪਰਾਂ ਵਾਲੇ, ਉਹਨਾਂ ਦਾ ਵੀ ਕੰਮ ਬੰਦ ਹੋ ਗਿਆ।
ਬਿਲਕੁਲ ਨਾ ਵੀਰ ਜੀ, ਉਹਨਾਂ ਦਾ ਵੀ।
ਉਹਨਾਂ ਦਾ ਬੰਦ ਹੋ ਗਿਆ, ਰੀਪਰ ਵਿਕਣੋਂ ਹਟ ਗਏ, ਟਰਾਲੀਆਂ ਜਿਹੜੀਆਂ ਰੀਪਰ ਦੇ ਪਿੱਛੇ ਪੈਂਦੀਆਂ, ਉਹ ਵੀ ਖਤਮ ਹੋ ਗਈਆਂ।
ਸਾਰਾ ਕੁਝ।
ਟਰੈਕਟਰਾਂ ਦਾ ਕੰਮ ਬੰਦ ਹੋ ਗਿਆ, ਜਿਹਨਾਂ ਟਰੈਕਟਰ ਵਿਕਦੇ ਸੀ, ਹਨਾ? ਕਿੰਨਾ ਕੰਮ ਰੁਕ ਜਾਂਦਾ ਇੱਕ ਡੰਗਰ ਦੇ ਕਰਕੇ, ਇੰਨਾ ਕੰਮ ਚੱਲਦਾ।
ਮੰਨ ਲਓ ਗੱਲ ਵੀਰ ਜੀ, ਇਹੋ ਕੱਟੀਆਂ ਆਣੀਆਂ, ਇਹੋ ਕੱਟੀਆਂ ਵਾ। ਹਾਂਜੀ। ਇਹੋ ਕੱਲ੍ਹ ਨੂੰ ਮਾਵਾਂ ਬਣਨੀਆਂ, ਇਹੋ ਮੱਝਾਂ ਬਣਨੀਆਂ ਕੱਲ੍ਹ ਨੂੰ।
ਜੀ, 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 ਜੀ।
ਠੀਕ ਆ, ਜਦੋਂ ਮੰਨ ਲਓ ਇਹੋ ਰਹਿੰਦ ਖੂੰਹਦ ਆਪਾਂ ਉਡਾਈ ਜਾਂਦੇ ਆ। ਹਾਂਜੀ। ਤੁਸੀਂ ਹਿਸਾਬ ਲਾਓ ਫਿਰ 2,500 ਤੋਂ 3000 ਹਰ ਤੀਜੇ ਦਿਨ ਮੱਝ ਆਉਣ ਡਈ ਆ।
ਬਿਲਕੁਲ, ਬਿਲਕੁਲ।
ਉਹ ਆਪਣੇ ਭੈਣ ਭਰਾ ਵੇਚਣ ਤੇ ਆਉਣ ਡਈ ਆ।
ਜੀ, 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 ਜੀ।
ਚੰਗੀਆਂ ਚੰਗੀਆਂ ਮੱਝਾਂ ਵੀ ਵੀਰ ਜੀ, ਗੱਭਣਾਂ ਮੱਝਾਂ ਵੀ ਆਉਂਦੀਆਂ ਵਿੱਚ ਉਹਦੇ।
ਆਹ ਵੇਖੋ ਜੀ, ਇਦਾਂ ਦੀਆਂ ਕੱਟੀਆਂ, ਜੇ ਕੱਟੀਆਂ ਵੇਚਣੀਆਂ ਹੋਣਗੀਆਂ ਤੇ ਵੀਰ ਨੂੰ ਫੋਨ ਕਰ ਲੇ ਭਾਵੇਂ, ਹਨਾ?
ਕੱਟੀਆਂ ਵੱਛੀਆਂ ਵੇਚਣ ਨੂੰ ਮੈਨੂੰ ਫੋਨ ਲਾ ਲੇ ਕੋਈ। ਜੀ। ਵੱਛੀ ਹੋਵੇ ਟੌਪ ਦੀ, ਖੀਰੀ ਹੋਵੇ ਵੱਛੀ।
ਠੀਕ ਆ। ਆ ਕਿੰਨੀ ਉਮਰ ਹੋਊਗੀ ਇਹਦੀ ਵੀਰ?
ਇਹਦੀ ਕੋਈ ਵੀਰ ਜੀ 5-6 ਮਹੀਨੇ ਉਮਰ, ਕਿਤੇ ਕਿੰਨੀ ਕੁ ਉਮਰ ਕੀ ਮਾਸਾ ਜੀ ਦੀ ਕੱਟੀ।
ਠੀਕ ਹੈ।
ਕਿਸੇ ਨੇ ਕੀ ਵੱਡੀ ਗੱਲ, ਕੋਈ ਨੇ 5000 ਰੁਪਏ ਦਿੱਤਾ ਹੋਊਗਾ। ਅੱਛਾ। ਤੇ ਆਪਾਂ ਨੂੰ ਵੀਰ ਜੀ ਬੜੀਆਂ ਮਹਿੰਗੀਆਂ ਪਈਆਂ ਜੇ।
ਠੀਕ ਆ।
ਆਪਾਂ ਨੂੰ 30,000 ਰੁਪਏ ਜੋੜਾ ਪਿਆ ਵੀਰ ਜੀ ਇਹ।
ਠੀਕ ਆ।
ਇੱਕ ਆਹ ਤੇ ਕੌੜੀ ਕੱਟੀ ਭੁੜਕਣ ਡਈ ਆ।
ਠੀਕ ਆ।
ਹਾਂਜੀ। ਤੇ ਬਾਕੀ ਮੇਰਾ ਵੀਰ ਇੱਕ ਇਹ ਚੀਜ਼ ਵਿਖਾ ਦੇ ਮੇਰਾ ਭਰਾ ਜੀ, ਵਿਖਾਉਣ ਵਾਲੀ ਚੀਜ਼ ਕੱਟੀਆਂ ਦੀ। ਆ ਮੇਰਾ ਵੀਰ ਲਾਗੇ ਕੈਮਰਾ ਕਰਕੇ ਵਿਖਾ। ਠੀਕ ਆ ਵੀਰ, ਪੰਜਵਾਂ ਸੰਦ ਨਹੀਂ ਹੋਏਗਾ?
ਨਾ।
ਜਿਹੜੀ ਚੀਜ਼ ਕੱਟੀਆਂ ਵਿਖਾਉਣ ਵਾਲੀ ਹੁੰਦੀ ਵੀਰ ਜੀ।
ਜੀ, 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 ਜੀ। ਵਾਹ, ਆਹ ਵੇਖੋ ਜੀ, ਕਿਸੇ ਨਾ ਕਿਸੇ ਦਿਨ ਨੂੰ ਇਹਦਾ ਵੀ ਲੱਖ ਮੰਗਣਾ ਜਿਹਨੇ ਤਿਆਰ ਕੀਤੀ ਇਹਨੂੰ।
ਵੀਰ ਜੀ ਵੇਖੋ, ਜੇ ਤਿਆਰ ਕਰੂਗਾ ਤੇ ਫੇਰ ਹੀ ਮੰਗੂਗਾ ਹੀ। ਹਾਂਜੀ। ਤੇ ਜਿਹਨਾਂ ਨੇ ਵੱਢਣਾ ਦੇ ਦਿੱਤੀਆਂ, ਉਹਨਾਂ ਲੱਖ ਕਿੱਥੋਂ ਮੰਗ ਲੈਣਾ?
ਜੀ, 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 ਬਿਲਕੁਲ।
ਤੇ ਆਹ ਕੱਟੀ ਤੇ ਉਹ ਕੱਟੀ ਜੋੜ ਲੈਣ।
ਇਹ ਛੋਟੀ ਕੱਟੀ ਦਾ ਮੁੱਲ ਕਿੰਨਾ ਕਰਨਾ ਵੀਰ?
ਛੋਟੀ ਕੱਟੀ ਵੀਰ ਜੀ 8000 ਦੇਣੀ ਆਪਾਂ ਜੀ।
8000 ਦੀ। ਠੀਕ ਹੈ।
ਆਪਾਂ ਨੂੰ ਕੋਈ ਮਤਲਬ ਨਹੀਂ ਨਾ, 8000 ਦੀ ਕੱਟੀ ਦਾਂਗੇ ਜੀ ਛੋਟੀ।
ਠੀਕ ਆ।
ਹਾਂਜੀ।
ਜਾਣ ਦੇ ਨੂੰ।
ਅਰੇ ਪੁੱਤ।
ਆਹ ਵੇਖੋ ਜੀ, ਕਿੰਨੀ ਕੁ ਉਮਰ ਹੋਊ ਵੀਰ ਜੀ ਇਹਦੀ?
ਇਹਦੀ ਵੀਰ ਜੀ ਵੱਧ ਤੋਂ ਵੱਧ 7, 8, 9 ਮਹੀਨੇ, 8-9 ਮਹੀਨੇ ਉਮਰ ਵੱਧ ਤੋਂ ਵੱਧ।
ਅਜੇ ਦੁੱਧ ਵਾਲੇ ਦੰਦ ਹੀ ਆ।
ਦੁੱਧ ਦਿੰਦਾ ਵੀਰ ਜੀ, ਕਿੰਨਾ ਕਿੰਨਾ ਦੁੱਧ ਦਿੰਦਾ ਜੀ।
ਸੋਹਣੀ ਕਿੰਨੀ ਆ ਵੇਖੋ ਜੀ, ਸੋਹਣੀ ਕੈਮ ਆ ਕੇਫਨ।
ਸਿੰਗੀ ਕੱਟੀ ਦੇ ਜੇ।
ਹੈਂ, ਲਿੱਸੀ ਨਹੀਂ ਕਿਤੇ।
ਬਾਕੀ ਮੇਰਾ ਵੀਰ, ਮੇਰਾ ਭਰਾ, ਆ ਨਿੱਕੇ ਨਿੱਕੇ ਵਾਲ ਕਿਤੇ ਕਿਤੇ ਚਿੱਟੇ ਆ, ਕੋਈ ਚਿੱਟਾ ਮੋਹਰ ਨਹੀਂ ਹੈਗੀ ਚਿੱਟੇ ਵਾਲ ਦੀ ਮੱਝ ਦੇ।
ਹਾਂਜੀ, ਹਾਂਜੀ।
ਆ ਵੇਖ ਕਿਤੇ ਕਿਤੇ ਵਾਲ ਪਿੰਡੇ ਚਿੱਟਾ ਕਿਤੇ ਕਿਤੇ ਆਵੇ।
ਠੀਕ ਆ।
ਆ ਇੱਕ ਅੱਧਾ ਵਾਲ। ਤੇ ਬਾਕੀ ਮੇਰਾ ਭਰਾ ਝੋਲੀ ਵਿਖਾ ਇਹਦੀ ਕਿਤੇ।
ਕੈਮ ਆ ਪੂਰੀ।
ਮੈਂ ਨਾ ਝੋਲੀ ਵਿਖਾ ਮੇਰਾ ਵੀਰ, ਕੈਮ ਤੇ ਹੈ ਹੀ ਆ।
ਆਹ ਵੇਖੋ ਜੀ।
ਵੇ ਲੋਰ।
ਬਾਕੀ ਚੰਗੀ ਸੰਭਾਲ ਹੋਏ, ਹੋਰ 6 ਮਹੀਨਿਆਂ ਨੂੰ ਇਹਨੇ ਗੱਭਣ ਹੋ ਜਾਣਾ।
ਮੈਂ ਲੋਰ ਵੇਖ ਲੱਗਾ ਝੋਟੀ ਦਾ ਗੁਰੂਆ। ਹੈਂ? ਇਹ ਝੋਟੀ ਆ ਕੀ ਦੇਣਾ ਕਿਸੇ ਨੇ, ਝੋਟੀਆਂ ਘਰ ਘਰ ਨਹੀਂ ਪਲਦੀਆਂ ਵੀਰੇ ਇਹੋ ਜਿਹੀਆਂ।
ਹਾਂਜੀ, ਹਾਂਜੀ। ਲੈ ਜਾ ਵੀਰ, ਲੈ ਜਾ।
ਕਿਸੇ ਨੇ ਐਵੇਂ।
ਤੇ ਇਹਦਾ ਮੁੱਲ ਕਿੰਨਾ ਕਰ ਦੇਣਾ?
ਇਹਦਾ ਮੁੱਲ ਵੀਰ ਜੀ ਚਲੋ ਆਪਾਂ ਨੂੰ ਤਾਂ ਹੁਣ ਪਈਆਂ ਵੱਧਿਆ ਤੇ ਹੁਣ ਕੀ ਕਰੀਏ।
ਦੇ ਦਾਂਗੇ ਵੀਰ ਜੀ 22,000 ਝੋਟੀ ਆਪਾਂ।
ਅੱਛਾ, 22,000 ਦੀ।
ਇਹ ਜੇ 22,000 ਤੇ ਜੀ ਮਾਣ ਤਾਣ ਨਹੀਂ ਹੋਣਾ ਕੋਈ, ਛੋਟ ਛੱਪਾ ਹੀ ਹੋਏ ਬਸ।
ਠੀਕ ਹੈ ਜੀ।
ਹਾਂਜੀ।
ਲਓ ਜੀ, ਫੋਨ ਉਹੋ ਹੀ ਕਰੇ ਜਿਹਨੇ ਸਾਂਭਣੀ ਆ ਘਰ।
ਮੈਂ ਨਾ ਵੀ ਸਾਂਭਣਾ ਫੋਨ ਕਰੇ ਮੈਨੂੰ, ਕੋਈ ਦੂਜਾ ਨਾ ਫੋਨ ਲਾਵੇ ਮੇਰਾ।
ਹਾਂਜੀ ਹਾਂਜੀ, ਠੀਕ ਆ। ਤੇ ਇੱਕ ਉਧਰ ਲਾਸਟ ਰਹਿ ਗਈ, ਉਹ ਵੀ ਦਿਖਾ ਦਈਏ।
ਹਾਂਜੀ ਵੀਰ ਜੀ, ਉਹ ਵਿਖਾ ਦਿੰਦੇ।
ਮਾਵਾਂ ਮੂਆਂ ਦਾ ਰਿਕਾਰਡ ਤੇ ਹੁਣ ਰੱਬ ਹੀ ਜਾਣਦਾ ਇਹਨਾਂ ਦਾ, ਜਦੋਂ ਆਈਆਂ ਮੰਡੀਓਂ ਹਨਾ।
ਇਹਨਾਂ ਨੇ ਪਤਾ ਨਹੀਂ 5 ਕਿਲੋ ਦਿੰਦੀ ਰਹੀ ਕਿ 15 ਕਿਲੋ ਦਿੰਦੀ ਰਹੀ, ਆਪਾਂ ਨੂੰ ਨਹੀਂ ਕਿਸੇ ਦਾ ਪਤਾ। ਉਹ ਕੱਟੀ ਦੀ ਬਰੀਡ ਬਰੂਡ ਹੈਗੀ ਆ, ਉਹ ਕੱਟੀ ਦੇ ਪੱਲੇ ਕੋ ਹੈਗਾ ਵੀਰ ਜੀ ਆੜੀ ਦੇ।
ਮੰਨ ਕੇ ਚੱਲੋ ਕਿ ਜੇ ਇਹਨਾਂ ਨੂੰ ਕੋਈ ਸਾਂਭ ਲੂਗਾ ਵੀ ਕੋਈ ਪਤਾ ਨਹੀਂ ਇਹਨਾਂ ਦਾ ਰਿਕਾਰਡ ਕਿੱਥੇ ਚੱਲ ਜਾਣਾ ਵਾ।
ਇਹਨਾਂ ਰਿਕਾਰਡ ਵੀ ਸਾਂਭਿਆ ਬਣਾ।
ਹੈਂ?
ਇਹ ਮਾਵਾਂ ਨੇ ਪੁੱਤ ਵੀਰ ਕੋਈ ਸਾਂਭਦਾ ਨਹੀਂ, ਵੇਖੋ ਕੱਟੀਆਂ ਕਿੱਡੀ ਬਰੀਡ ਵਾਲੀਆਂ ਕੱਟੀਆਂ।
ਵੇਖੋ ਜੀ, ਵੇਖੋ, ਸੋਹਣੀ ਪਲੀ ਆ ਜੀ ਹਾਂ, ਕਿੱਡੀ ਸੋਹਣੀ ਆ।
ਵੀਰ ਜੀ ਕੱਟੀ ਦਾ। ਬੜੀ ਸੋਹਣੀ ਆ, ਚਾਰ ਕੱਲੇ ਕੱਲੇ ਥਣ ਵੀਰ ਜੀ ਗੁੱਠਾਂ 'ਚ।
ਜੀ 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 ਜੀ। ਬਾਕੀ ਆਹ ਵੇਖੋ ਜੀ, ਕੱਦ ਵੀ ਹੁਣ ਤੋਂ ਹੀ ਵੇਖ ਲਓ। ਇਹ ਵੀ ਕਿੰਨੇ ਕੁ ਉਮਰ ਹੋਊ? ਇਹਦੇ ਵੀ ਦੁੱਧ ਵਾਲੇ ਦੰਦ ਹੋਣੇ ਆਗੇ।
ਵੀਰ ਜੀ, ਦੁੱਧ ਵਾਲੇ ਦੰਦਾਂ ਕੱਟੀਆਂ ਜੇ।
ਦੁੱਧ ਵਾਲੇ ਦੰਦ ਹੀ ਆ ਜੀ, ਹਨਾ?
ਇਹ ਦੋਂਦੀਆਂ ਖੀਰੀਆਂ ਕੱਟੀਆਂ ਦੁੱਧ ਵਾਲੇ ਦੰਦਾਂ ਜਾਂ ਦੋਵੇਂ।
ਹਾਂਜੀ।
ਤਿੰਨੇ ਦੁੱਧ ਵਾਲੇ ਦੰਦਾਂ 'ਚ ਹੋਣੀਆਂ ਕੱਟੀਆਂ।
ਚਲੋ ਕੋਈ ਗੱਲ ਨਹੀਂ।
ਹੋਸ਼ ਆ, ਇਹ ਨਹੀਂ ਵੀ ਮਾਰ ਦੇਵੇ। ਇਹ ਤਾਂ ਕਹਿੰਦੀ ਮੈਨੂੰ ਹੱਥ ਨਾ ਲਾ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ। ਚੜ੍ਹਦੀ ਜਵਾਨੀ ਆ ਗਈ।
ਚੜ੍ਹਦੀ ਜਾਨੀ, ਫੁਲਕਾਰੇ ਮਾਰਦੀ ਪੂਰੀ ਤੇ।
ਨਾ ਕਰ, ਨਾ ਲੈ, ਨਾ ਲੈ, ਨਾ ਲਾ ਜ਼ੋਰ, ਨਾ ਲਾ ਜ਼ੋਰ। ਸੱਟ ਖਾਏਗਾ, ਰਹਿਣ ਦੇ। ਛਾਲਾਂ ਮਾਰਦੀ ਆ। ਨਾ ਕਰ, ਜਾਣ ਦੇ, ਨਹੀਂ ਮੰਨਦੀ।
ਨਾ ਪੁੱਤ।
ਤੇ ਇਹਦਾ ਕੱਲੀ ਦਾ ਕਰਨਾ ਮੁੱਲ ਫੇਰ?
ਇਹਦਾ ਵੀਰ ਜੀ ਕੱਲੀ ਦਾ ਮੁੱਲ ਜੇ।
ਦੱਸ ਦੇ ਕਿੰਨਾ?
ਇਹ ਵੀਰ ਜੀ ਕੱਟੀ ਵੱਡੀ ਆ, ਇਹ ਕੱਟੀ ਭਾਵੇਂ ਹੋਰ ਸਾਰਾ ਹੋਰ 2-4 ਮਹੀਨਾ ਟੀਕਾ ਲੈ ਸਕਦੀ ਵੱਡੀ ਕੱਟੀ ਇਹ।
6 ਕੁ ਮਹੀਨਿਆਂ ਤੱਕ ਚੰਗੀ ਸਮਾਨ।
ਇਹਨੂੰ ਇੱਕ ਵੀਰ ਜੀ ਕਾਫ ਗਰੋ ਦੀ, ਕਾਫ ਸਟਾਰਟਰ ਦੀ ਫੀਡ ਪੈ ਗਈ ਨਾ ਇੱਕ ਬੋਰੀ।
ਹਾਂਜੀ।
ਇਹਨੇ ਕਨਸੀਵ ਹੋ ਜਾਣਾ ਵੀਰ ਜੀ।
ਠੀਕ ਆ।
ਇਹਨੇ ਹੀਟ ਦੇ ਬਰਾਬਰ ਕੱਢ ਜਾਣੀ, ਹੀਟ ਕੱਢ ਜਾਣੀ ਇਹਨੇ।
ਜੀ ਜੀ ਜੀ।
ਤੇ ਵੱਧ ਤੋਂ ਵੱਧ ਕੋਈ 3 ਮਹੀਨੇ ਦੇ ਲਾਗੇ ਬੰਨੇ ਹੀਟ ਕੱਢੂਗੀ ਕੱਟੀ ਇਹ।
ਠੀਕ ਆ, ਵੱਡੀ ਆ।
ਚੰਗੀ ਸਾਂਭ ਵਾਲਾ ਲੈ ਗਿਆ ਤੇ।
ਸਾਂਭਣ ਤੇ।
ਆਹੋ, ਤੇ ਇਹ ਭਾਵੇਂ ਜੇ ਕੋਈ ਪੱਠੇ ਪਾਉਣ ਲੈ ਗਿਆ, ਭਾਵੇਂ ਸਾਲ ਵੀ ਲੰਘ ਜੇ।
ਠੀਕ ਆ।
ਹਾਂਜੀ, ਤੇ ਵੀਰ ਜੀ ਦਾ ਮੁੱਲ ਜਿਹੜਾ ਹੈ ਨਾ, ਆਪਾਂ 30 ਕਰ ਲਈਏ, 32 ਕਰ ਲਈਏ।
ਹਾਂਜੀ।
ਇਹ 28,000 ਦੀ ਕੱਟੀ ਦੇਣੀ ਵੀਰ ਜੀ।
28,000 ਦੀ।
ਹਾਂਜੀ।
ਤੇ ਜੇ ਵੱਡੀਆਂ ਦੋਵੇਂ ਕਿਸੇ ਨੂੰ ਪਸੰਦ ਆ ਗਈਆਂ ਤਾਂ ਉਸ ਹਿਸਾਬ ਨਾਲ ਆਪਣਾ ਬਣਾ ਲਿਓ।
ਵੀਰ ਜੀ ਕਰ ਲਾਂਗੇ ਜਿੱਦਾਂ ਵੀ ਕੋਈ ਭੈਣ
ਕਈ ਵਾਰ ਵੱਡੀਆਂ ਦੋਵੇਂ ਪਸੰਦ ਆ ਜਾਂਦੀਆਂ।
ਭਰਾ ਨੂੰ ਬੇਨਤੀ ਹੈ ਵੀਰ, ਇੱਥੋਂ ਮੇਰੇ ਕੋਲ ਛੁਡਾ ਕੇ ਫਿਰ ਬੁੱਚੜਾਂ ਨੂੰ ਜਾਣ।
ਠੀਕ ਹੈ।
ਤੇ ਫਿਰ
ਨਹੀਂ ਨਹੀਂ, ਉਹ ਕੋਈ ਮਸਲਾ ਨਹੀਂ ਗਾ, ਤੁਸੀਂ ਜਿਹਨੂੰ ਦੇਣੀ ਉਹਦਾ ਆਧਾਰ ਕਾਰਡ ਲੈ ਲਿਓ ਭਾਵੇਂ।
ਬਿਲਕੁਲ, ਬਿਲਕੁਲ ਵੀਰ ਜੀ।
ਕਿਉਂ ਜਿਹਨੇ ਰਕਮ ਇੰਨੀ ਲਾਉਣੀ ਆ, ਉਹਨੇ ਬੁੱਚੜਾਂ ਨੂੰ ਦੇਣ ਨੂੰ ਨਹੀਂ ਲਾਉਣੀ।
ਉਹ ਨਹੀਂ ਵੀਰ ਜੀ, ਲੋਕੀ 2 ਮਹੀਨੇ ਸਾਂਭਦੇ ਆ ਕਿ ਪੱਠੇ ਪਾਉਣੇ, ਖੁਰ ਵਢਾਉਣੇ ਆ। ਵੀਰ ਜੀ, ਇਹਨਾਂ ਖੁਰ ਵਢਾਉਣੇ ਪੈਣੇ ਜੇ।
ਜੀ ਜੀ ਜੀ।
ਇਹਨਾਂ ਕੋਲ ਪੈਰ ਵਢਾਉਣੇ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਕੋਲ ਪੈਰ ਵਢਾਂਗੇ ਵੀਰ ਜੀ, ਆਪਣੇ ਮਾਲਕ ਬਣਨਗੀਆਂ।
ਹਾਂਜੀ।
ਜੇ ਮੰਨ ਲਓ ਹੁਣ ਆਪਾਂ ਕੱਟੀ ਇਹੋ 30,000 ਦੀ ਲੈਨੇ ਆ।
ਸਾਲ ਇੱਕ ਨੂੰ ਫੋਨ ਲਾ ਲੈਣ ਸਾਨੂੰ, ਕੱਟੀ ਦੀ ਵੀਡੀਓ ਪਾ ਦੇਣ, 1000 ਰੁਪਈਆ ਅਸੀਂ ਪਾ ਦਾਂਗੇ।
ਬਿਲਕੁਲ ਵੀਰ ਜੀ, ਬਿਲਕੁਲ ਪਾ ਲੈਣ, ਕੋਈ ਗੱਲ ਨਹੀਂ।
ਅਸੀਂ ਪਾਵਾਂਗੇ।
ਧੰਨਵਾਦ ਵੀਰ ਉਹਨਾਂ ਦਾ ਵੀ। ਵੀਰ ਵੇਖੋ, ਇਹਨਾਂ ਚ ਕੱਟੀਆਂ ਚ ਬਣ
1000 ਰੁਪਈਆ ਪਾਵਾਂਗੇ ਉਹ ਬੰਦੇ ਨੂੰ, ਸਾਲ ਬਾਅਦ ਸਾਨੂੰ ਵੀਡੀਓ ਪਾ ਦੇ।
ਵੀ ਆਹ ਉਹੀ ਕੱਟੀ ਆ।
ਕੱਟੀ ਅਸੀਂ ਲਈ ਸੀ ਪ੍ਰਭ ਵੀਰ ਕੋਲ, 1000 ਰੁਪਈਆ।
ਇਹ ਗੱਲ ਵੀਰ ਧਿਆਨ ਨਾਲ, ਚਲੋ ਸਾਰੇ ਭੈਣ ਭਰਾ ਸੁਣਨ, ਕਿਹੜੀ ਵੀ ਕੱਟੀ ਲੈਣਗੇ, ਹਾਂ, ਆਪਾਂ ਹਰ ਚੈਨਲ ਤੇ 1000 1000 ਪਾਵਾਂਗੇ ਵੀਰ ਜੀ।
ਪਾ ਦਾਂਗੇ। ਹਾਂ।
1000 1000 ਰੁਪਇਆ ਪਾਵਾਂਗੇ।
ਇੱਕ ਸਾਲ ਬਾਅਦ।
ਇੱਕ ਸਾਲ ਬਾਅਦ, ਇੱਕ ਸਾਲ ਬਾਅਦ ਫੋਨ ਕਰਦੇ, ਵੀਰ ਆ ਕੱਟੀ ਖੜੀ, ਸਾਲ ਹੋ ਗਿਆ ਜੀ, 1000 ਰੁਪਇਆ ਪਾ ਦੇ।
ਠੀਕ ਆ।
ਇਹ ਨਾ ਭਾਵੇਂ ਦੂਜਾ ਫੋਨ ਨਹੀਂ ਕਰਾਵਾਂਗੇ ਉਹਦੇ ਕੋਲ।
ਹਾਂਜੀ ਹਾਂਜੀ, ਠੀਕ ਹੈ।
ਦੂਜਾ ਫੋਨ ਨਹੀਂ ਕਰਾਵਾਂ ਵੀਰ ਕੋ। ਤੇ ਬਾਕੀ ਮੇਰਾ ਭਰਾ ਹੱਥ ਜੋੜ ਕੇ ਬੇਨਤੀ ਆ ਵੀਰ ਜੀ, ਕਿੱਥੇ ਮਰਜੀ 50 ਕਿਲੋਮੀਟਰ ਤੱਕ ਮੈਂ ਜਾਊਂਗਾ, ਕੱਟੀ ਹੋਵੇ, ਕੱਟਾ ਨਹੀਂ ਮੈਂ ਲੈਂਦਾ ਵੀਰ।
ਅੱਛਾ।
ਕੱਟਾ ਨਹੀਂ ਮੈਂ ਲੈਂਦਾ, ਕੱਟੀ ਹੋਵੇ ਜਾਂ ਵੱਛੀ ਹੋਵੇ ਚੰਗੀ ਬਰੀਡ ਦੀ।
ਠੀਕ ਹੈ।
ਤੇ ਮੈਨੂੰ ਸੱਜਰ ਡੰਗਰ ਭਾਵੇਂ ਨਾ ਕੋਈ ਫੋਨ ਕਰੇ।
ਠੀਕ ਹੈ ਜੀ।
ਹਾਂ।
ਫੋਨ ਲਾ ਲੈਣ ਹਨਾ, ਕੱਟੀ ਵੇਚਣ ਠੀਕ ਹੈ ਜੀ।
ਵੱਛੀ ਵਾਲੇ ਕੋਈ ਫੋਨ ਲਾਵੇ। ਚੰਗੀ ਬਰੀਡ ਦੀ ਹੋਵੇ ਕੱਟੀ ਬਸ।
ਸਹੀ ਆ। ਤੇ ਕਰਨੀ ਕੋਈ ਗੱਲਬਾਤ ਹੋਰ?
ਗੱਲਬਾਤ ਵੀਰ ਜੀ ਬਾਕੀ ਆ ਜੀ ਆਪਣੇ ਉਹ ਤੋਕੜ ਤੋਂ ਗੱਭਣ ਆ, ਉਹਨੂੰ ਚੈੱਕ ਕਰਾ ਲੈਣ, ਉਹ ਮੱਝ ਨੂੰ ਦੋ ਟਾਈਮ ਚੋ ਲੈਣ, ਚਾਰ ਟਾਈਮ ਚੋ ਲੈਣ, ਆਪਣੀ ਕਿੱਲੇ ਦੀ ਗਰੰਟੀ ਹੈ ਵੀਰ ਜੀ।
ਠੀਕ ਹੈ।
ਤੇ ਇਹਦੀ ਗਾਂ ਭਾਵੇਂ ਚਾਰ ਟਾਈਮ ਚੋ ਲਓ ਤੇ ਪੰਜ ਟਾਈਮ ਚੋ ਲਓ, ਇੱਥੇ ਆਪਣੀ ਘਰ ਦੀ ਗਰੰਟੀ ਹੈ ਵੀਰ ਜੀ ਦੀ।
ਠੀਕ ਹੈ ਜੀ, ਲਾ ਲਿਓ ਵੀਰ ਨੂੰ ਫੋਨ।
ਉਹਦੇ ਥੱਲੇ 8 ਕਿਲੋ ਦੁੱਧ ਹੈ ਵੀਰ ਜੀ, ਇਹਦੇ ਥੱਲੇ 10, 10.5 ਕਿਲੋ ਦੁੱਧ ਪੱਕਾ ਹੋਊਗਾ ਗਰੰਟੀ ਵਾਲਾ।
ਠੀਕ ਹੈ ਜੀ।
ਤੇ ਆਪਣੀ ਗਰੰਟੀ ਰੁਪਈਏ ਦੀ ਨਹੀਂ ਹੈਗੀ, ਆਪਣੀ ਘਰ ਦੀ ਗਰੰਟੀ ਹੈ ਦੀ।
ਠੀਕ ਹੈ ਜੀ।
ਐਨੂੰ ਤੋਂ ਰੁਪਈਏ ਤੁਹਾਡੀ ਗਰੰਟੀ ਕੋਈ ਨਹੀਂ ਵੀਰ ਜੀ।
ਠੀਕ ਹੈ ਜੀ।
ਬਾਕੀ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੀਰ ਜੀ, ਜਿਹੜਾ ਕਾਟੂ ਮਾਲ ਤੋਂ ਨਾ ਜਾਨ ਬਚਾਇਆ ਕਰੋ ਜਾਰੀਆਂ ਦੀ।
ਚਲੋ।
ਕੋਈ ਨਹੀਂ, ਆਪਾਂ ਵੀਰ ਜੀ ਲੈਣਾ ਦੁਨੀਆ ਤੋਂ, ਪਤਾ ਨਹੀਂ ਕਦੋਂ ਤੁਰ ਪੈਣਾ।
ਹਾਂਜੀ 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 ਹਾਂਜੀ। ਕੀ ਪਤਾ ਇਹਨਾਂ ਦੇ ਪੈਰਾਂ ਪਿੱਛੇ ਕੀ ਕੁਝ ਮਿਲ ਜਾਣਾ ਮੁੜ ਕੇ, ਤੇ ਸਾਰਿਆਂ ਦੀ ਆਪੋ ਆਪਣੀ ਸਮਝ ਆ।
ਚਲੋ ਵੀਰ ਜੀ, ਆਓ, ਇਹ ਤਾਂ ਹੈ ਹੀ ਆ।
ਹਾਂਜੀ, ਲਾਇਓ ਵੀਰ ਨੂੰ ਫੋਨ, ਕਰ ਦਿਓ ਵੀਡੀਓ ਸ਼ੇਅਰ, ਆ ਕੇ ਆਪਣੀ ਤਸੱਲੀ ਕਰਨਾ ਨਾ ਭੁੱਲਿਓ ਜੀ। ਧੰਨਵਾਦ।